ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਹੋਰ ਸੁਣਾਓ ਸਾਰੇ ਕਿਵੇਂ ਹੋ? ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਆ। ਤੇ ਲੈ ਕੇ ਆਏ ਆਪਾਂ ਤੁਹਾਡੇ ਲਈ ਨਿਊ ਵਲੌਗ। ਇਹ ਕਾਫੀ ਟਾਈਮ ਬਾਅਦ ਆ ਰਿਹਾ, ਤਕਰੀਬਨ ਮੈਨੂੰ 1.5-2 ਮਹੀਨੇ ਹੋ ਗਏ ਹੋਣੇ ਆ। ਤੇ ਅੱਜ ਆਪਾਂ ਬਾਈ ਜੀ ਹੋ ਗਈ ਆ ਸਵੇਰੇ ਸਵੇਰੇ ਹੋ ਗਏ ਤਿਆਰ ਤੇ ਪੱਗ ਪੁੱਗ ਬੰਨ੍ਹ ਕੇ ਆਪਾਂ ਜਾਂਦੇ ਹਾਂ ਹੁਣ ਗੁਰਦੁਆਰਾ ਸ਼ਹੀਦਗੰਜ ਸਾਹਿਬ ਤੇ ਕਰਵਾਉਣੇ ਆ ਤੁਹਾਨੂੰ ਦਰਸ਼ਨ ਤੇ ਨਾਲੇ ਆਪਾਂ ਕਰਦੇ ਆ ਦਰਸ਼ਨ। ਆਪਾਂ ਡੇਲੀ ਜਾਂਦੇ ਹੁੰਦੇ ਹਰ ਰੋਜ਼ ਹੀ ਸੁਬਾਹ। ਇਹ ਹੁਣ 6:15 ਹੋ ਚੁੱਕੇ ਨੇ ਸੁਬਾਹ ਦੇ ਤੇ ਆਓ ਕਰਦੇ ਆ ਦਰਸ਼ਨ, ਬਣੇ ਰਹੋ ਆਪਣੀ ਵੀਡੀਓ ਦੇ ਨਾਲ। ਉਹ ਸਾਧ ਸੰਗਤ ਜੀ ਪਹੁੰਚ ਚੁੱਕੇ ਵਾ ਗੁਰਦੁਆਰਾ ਸਾਹਿਬ, ਕਰਦੇ ਆ ਦਰਸ਼ਨ ਤੇ ਤੁਹਾਨੂੰ ਵੀ ਕਰਾਉਣੇ ਆ। ਵਾਹਿਗੁਰੂ। ਇਹ ਪੁਰਾਣਾ ਲੰਗਰ ਹਾਲ ਸੀ ਤੇ ਨਵਾਂ ਲੰਗਰ ਹਾਲ ਆ। ਬਾਬਾ ਜੀ ਆ ਰਹੇ ਨੇ, ਦਲੀਪ ਸਿੰਘ ਜੀ।
ਹੁਕਮ ਮੰਨਿਆ ਹੋਏ ਪ੍ਰਵਾਨ, ਖਸਮੈ ਕਾ ਮਹਿ ਪਾਇਸੀ।
ਅੱਜ ਧੁੰਦ ਹੈ ਨੀਗੀ, ਇਹ ਗੱਲੋਂ ਫਿਕਰ ਆ।
ਭਾਵੇ ਸੋ ਕਰੇ ਮਨ ਤਾ ਦਰਗਹਿ ਪੈਦਾ ਜਾਇਸੀ।
ਹੋ ਬਾਬਾ ਜੀ, ਠੀਕ ਠਾਕ ਹੋ ਜੀ?
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ। ਕਰੋ ਦਰਸ਼ਨ। ਉਹ ਨਵਾਂ ਲੰਗਰ ਹਾਲ ਬਣਾਤਾ, ਇਹ ਕੀ ਬਣਿਆ। ਇੱਕ ਨਵੇਂ ਸਾਲ ਵਾਲੇ ਨੇ ਉਦਘਾਟਨ ਕਰਤਾ ਸੀ ਇਹਦਾ। ਬਹੁਤ ਵਧੀਆ ਲੰਗਰ ਹਾਲ ਤਿਆਰ ਹੋਇਆ ਉਹ। ਵਾਹਿਗੁਰੂ।
ਆਵੇ ਵਰਵਾ ਜੂਠੇ ਜੂਠੇ ਮੁਖ ਵਸੈ, ਨਿਤ ਨਿਤ ਹੋਏ ਸਵਾ। ਸੂਚੇ ਨਾ ਆਖੀਐ ਬਹਿ ਪਿੰਡਾ ਤੋਏ। ਸੂਚੇ
ਇਹ ਇਸ਼ਨਾਨ ਘਰ ਆ ਗਏ ਭਾਈਆਂ ਵਾਸਤੇ ਤੇ ਦੂਜੀ ਉਧਰਲੀ ਸਾਈਡ ਹੈਗੇ ਬੀਬੀਆਂ ਵਾਸਤੇ ਆ। ਚਲੋ ਕਰਦੇ ਆ ਪੰਜ ਇਸ਼ਨਾਨਾ।
ਸ਼ਲੋਕ ਮਹਲਾ ਦੂਜਾ। ਏਕ ਨਹੀਂ ਦਾਤ ਆਪਸ ਤੇ ਜੋ ਪਾਈਐ।
ਲੰਗਰ ਹਾਲ ਵਾਲਿਆਂ ਦਿਖਾਉਣੇ ਆ ਤੁਹਾਨੂੰ, ਕਰੋ ਤੇ ਦਰਸ਼ਨ ਤੁਸੀਂ। ਦੇਖੋ ਕਿੱਡਾ ਡਬਲ ਬਣਿਆ। ਬਰਤਨ ਸਾਫ਼ ਕਰਨ ਵਾਸਤੇ। ਇੱਥੇ ਆਪਾਂ ਸਾਫ਼ ਕਰਕੇ ਇੱਥੇ ਚਲੀ ਜਾਂਦੇ ਆ।
ਆਪਾਂ ਵਲੌਗ ਬਣਾਉਣ ਲੱਗੇ ਆਪਾਂ ਜਾਗੋ ਦੇ ਵਲੌਗ ਤੋਂ ਬਾਅਦ ਤਾਂ ਸ਼ਾਇਦ ਕੋਈ ਵਲੌਗ ਨਹੀਂ ਪਾਇਆ, ਕੋਈ ਨਹੀਂ ਵਲੌਗ ਪਾਇਆ ਵੀ ਆਪਾਂ ਜਾਗੋ ਦੇ ਵਲੌਗ ਤੋਂ ਬਾਅਦ। ਅੱਜ ਵੀ ਬਈ ਆਪਾਂ ਨੂੰ ਜਾਗੋ, ਅੱਜ ਵੀ ਆਪਾਂ ਬਈ ਜਾਗੋ ਤੇ ਜਾਣਾ। ਧੁੱਪ ਵੀ ਨਿਕਲ ਆਈ ਬਹੁਤ ਦਿਨਾਂ ਬਾਅਦ, ਕੱਲ ਮਾੜੀ ਜਿਹੀ ਨਿਕਲੀ ਸੀ, ਬਾਕੀ 5 ਕੁ ਦਿਨ ਤਾਂ ਨਿਕਲੀ ਨਹੀਂ ਜਮਾਂ ਵੀ ਨਹੀਂ। ਹੁਣ ਵੀ ਆਪਾਂ ਨਵਾਉਂਦੇ ਆ ਪਸ਼ੂ, ਲਾਈਟ ਬਹੁਤ ਟਾਈਮ ਬਾਅਦ ਆਈ ਆ। ਹੁਣ ਫਿਰ ਅਸੀਂ ਕਿਹਾ ਨਵਾਈ ਦੇ ਅੱਗੇ ਪਸ਼ੂ। ਰੇਹੜੀ 'ਚ ਗੋਹਾ ਬਈ ਆਪਾਂ ਪਾਤਾ ਸੀਗਾ, ਇਹ ਸਿੱਟਣੇ ਆਵਾਂਗੇ ਰੇਹੜੀ। ਹੁਣ ਆਪਾਂ ਆ ਰਿਹਾ ਬਈ ਆਪਣਾ ਪੰਮੂ, ਢਿੱਲਾ ਆ ਵਿਚਾਰਾ ਥੋੜਾ ਜਿਹਾ, ਠੰਡ ਹੀ ਲੱਗ ਗਈ ਇਹਨੂੰ। ਉਹ ਕਿਵੇਂ ਆ, ਉੱਠਿਆ ਕਰ ਤੂੰ ਕਦੇ, ਬੈਠਾ ਰਹਿੰਦਾ, ਬੈਠਾ ਹੀ ਰਹਿੰਦਾ। ਆ ਰਿਹਾ ਵੀ ਆਪਣਾ ਧੰਮੂ। ਆ ਕਿਵੇਂ ਆ, ਲੱਸੀ ਪਿਆਉਂਦੇ ਹੁਣ ਆਪਾਂ ਇਹਨਾਂ ਨੂੰ ਨਵਾ ਕੇ ਧੰਨੋ ਆਪਣੀ। ਆ ਵੀ ਆਪਣਾ ਸ਼ੇਰੂ, ਸ਼ੇਰੂ ਪੂਰਾ ਸੈੱਟ ਬੈਠ ਸੀ ਵੀ, ਇਹਦਾ ਗੋਡਾ ਕਢਾਉਂਦਾ ਸੀ 5 ਕੁ ਦਿਨਾਂ ਚ, ਟੂਬ ਟਾਪ ਲਵਾ ਕੇ ਗੋਡਾ ਤਾਂ ਸਹੀ ਕਰਤਾ ਇਹਦਾ, ਹੁਣ ਪੂਰਾ ਸਹੀ ਹੈ ਸ਼ੇਰੂ ਆਪਣਾ। ਪਸ਼ੂ ਨਵਾ ਕੇ ਮਿਲਦੇ ਆ ਬਈ ਆਪਾਂ ਤੁਹਾਨੂੰ ਬਾਹਰ ਬੂਰ ਕੱਢ ਕੇ। ਓਨਾ ਚਿਰ ਬਈ ਤੁਸੀਂ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਅੱਜ ਨਹਾਉਣ ਲੱਗਾ ਮੈਂ 7 ਦਿਨਾਂ ਬਾਅਦ, ਕੁਛ ਕਹਿਣਾ ਚਾਹੂੰਗਾ?
ਜਾ ਯਾਰ, ਕੁਛ ਨਹੀਂ ਕਹਿਣਾ ਚਾਹੁੰਦਾ ਮੈਂ।
ਕੋਈ ਨਹੀਂ ਕਹਿਣਾ ਚਾਹੁੰਦਾ, ਨਹਾ ਲਿਆ ਕਰ ਯਾਰ ਕਦੇ। ਕਾਲਾ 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 ਕੱਟਾ ਹੋਇਆ ਵਿਆ ਧੰਮੂ ਨਾਲ ਜਮਾ ਤੇਰਾ ਮੂੰਹ ਮਿਲਦਾ ਓਏ।
ਤੈਨੂੰ ਕੀ ਹੁੰਦਾ? ਤੈਨੂੰ ਕੀ ਹੁੰਦਾ?
ਆ ਗਿਆ ਮੂਸਿਆ, ਕਿਵੇਂ ਆ?
ਠੀਕ ਆ।
ਠੀਕ ਆ, ਹਰਾ ਤੋਤਾ, ਤੋਤਾ ਕਹਿੰਦੇ ਵੀ ਹੁਣ ਇਹਨੂੰ ਤੋਤਾ, ਹਰਾ ਪਟਕਾ ਬੰਨ੍ਹਦੇ ਨੇ ਇਹਨੂੰ ਤਾਂ ਹੀ ਕੀ ਕਹਿੰਦੇ ਆ?
ਤੋਤਾ।
ਤੋਤਾ।
ਤੱਤਾ।
ਕੀ ਨਹਾ ਲਿਆ ਕਰ ਯਾਰ ਤੂੰ ਤਾਂ, ਤੂੰ ਵੀ ਨਹਾਉਂਦਾ ਯਾਰ, ਨਹਾ ਤੂੰ ਤਾਂ ਨਹਾ ਲਿਆ ਕਰ ਯਾਰ।
ਤੋਤਾ। ਨਾ ਨਹਾ ਕੇ ਵੀ ਆ ਗਿਆ।
ਰਾਤ ਨੀ ਰਾਤ ਤੂੰ ਤਾਂ ਇੱਕ ਦਿਨ ਛੱਡ ਕੇ ਨਹਾਉਂਦਾ ਹੁੰਦਾ ਸਿਆਲਾਂ ਚ।
ਨਾ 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 ਪਿਆ।
ਮੁਝੇ ਤੂੰ 2 ਦਿਨ ਛੱਡ ਕੇ ਨਹਾਉਂਦਾ ਏ।
ਐਵੇਂ ਮੈਂ ਰੋਜ਼ ਨਹਾਉਣਾ ਡੇਲੀ, ਐਵੇਂ ਨਹਾਉਂਦੀ।
ਹੋਰ ਨਾ ਕਰ, ਤੂੰ ਨਹਾਉਂਦਾ ਡੇਲੀ।
ਚੱਲ ਜੀ ਤੂੰ ਮਰਜ਼ੀ ਪਹੁੰਚਾ।
ਪੱਕਾ?
ਪੱਕਾ, ਜੇ ਕਿਸੇ ਨੇ ਝੂਠ ਬੋਲਿਆ।
ਚੱਲ ਡੈਡੀ ਤੂੰ ਪੁੱਛਾਂਗੇ ਨੂੰ ਨਵਾਲ ਕੇ ਪਸ਼ੂ ਕੇਰਾਂ।
ਨਾ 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 ਨਾ। ਆ ਗਈ ਪੰਮੂ ਦੀ ਭੈਣ ਆ ਗਈ ਬਈ।
ਆ ਸਕੂਟਰੀ ਦਾ ਹਾਲ ਵੇਖ ਤੂੰ, ਧੂਲ ਹੀ ਧੂਲ। ਕੀ?
ਪੰਮੂ ਦੀ ਭੈਣ ਆ ਗਈ ਭਾਜੀ।
ਕੀ ਤਾਂ ਦੇਣੀ ਆ ਤੂੰ ਪੰਮੂ ਆ ਤੂੰ ਤੇਰੇ ਤੇ ਆ ਦੀ ਬੇਇੱਜ਼ਤੀ ਕਾਲੀ।
ਪੰਮੂ ਉਹ ਆ, ਪੰਮੂ ਉਹ ਆ।
ਮੰਮੀ ਇਹਨਾਂ ਮੱਥਾ ਮਾਰੀ ਨੇ, ਨਾਲਾ ਨਾਲਾ ਨਾਲਾ, ਨਹਾਉਂਦਾ ਹੀ ਨਹੀਂ ਪਿਆ, ਪਤਾ ਨਹੀਂ ਕਾਹਤੋਂ ਯਾਰ। ਮੰਮੀ ਦੀ ਗੱਲ ਤਾਂ ਸੁਣ ਲਿਆ ਕਰ ਯਾਰ।
तो कहना चाहेंगे आप कुछ विचार पेश करें?
नहीं, हम कुछ भी नहीं पेश कर सकते।
कुछ तो बोले रहे।
नहीं बोलना।
अरे बाबू ਦਾ ਇੱਕ ਸਟਾਈਲਰ ਹੈ, ਬੋਲੋ ਕੁਝ ਨਾ।
नहीं बोलना।
ਹੁਣ ਆਈ ਕਰੀ ਜਾਂਦਾ, ਮੈਂ ਨਹਾਉਣਾ, ਮੈਂ ਨਹਾਉਣਾ। ਹੁਣ ਮਾਰਦੇ ਬਰਸ਼ ਉਹ ਵੀ ਆਪਾਂ ਬੱਚੇ ਬਾਹਰ ਕੱਢ ਦਿੱਤੇ ਆ, ਨਵਾ ਦੇ ਸੀ ਇਹਨਾਂ ਨੂੰ। ਹੁਣ ਆ ਬਈ ਧੁੱਪ ਸੇਕਣਗੇ। ਆ ਰਿਹਾ ਧੰਮੂ, ਪੰਮੂ ਨੂੰ ਆਪਾਂ ਖੁੱਲੇ ਛੱਡਦੇ ਨੇ, ਬਾਕੀ ਆਪਾਂ ਸਾਰੇ ਬੰਨ ਦਿੱਤੇ ਆ। ਵੱਡਿਆਂ ਨੂੰ ਵੀ ਬਾਹਰ ਕੱਢਦੇ ਆ, ਇਹ ਨਿਚੜੀ ਜਾਂਦੇ ਆ। ਗਾਵਾਂ ਵੀ ਨਿਚੜੀ ਜਾਂਦੀਆਂ ਬਈ, ਫਿਰ ਉਹਨਾਂ ਸਾਰਿਆਂ ਨੂੰ ਬਾਹਰ ਕੱਢ ਦਾਂਗੇ। ਫਿਰ ਧੁੱਪ ਸੇਕਣਗੇ, ਸਾਰੇ ਬਹਿ ਜਾਣਗੇ। ਫਿਰ ਵੀ ਆਪਾਂ ਥਾਂ ਵੀ ਧੋਵਾਂਗੇ ਤੇ ਮੈਟ ਵੀ ਬਾਹਰ ਕੱਢਣੇ ਆ। ਸਾਰੇ ਮੈਟ ਬਾਹਰ ਕੱਢਾਂਗੇ, ਫਿਰ ਵੀ ਆਪਾਂ ਥਾਂ ਧੋਵਾਂਗੇ। ਆਹ ਵੇਖੋ ਕੀ ਕਰੀ ਜਾਂਦੀ। ਵੀ ਆਪਾਂ ਪਸ਼ੂ ਬਾਹਰ ਕੱਢ ਦਿੱਤੇ ਆ, ਧੁੱਪ ਬਹੁਤ ਕਰੜੀ ਲੱਗੀ ਆ ਅੱਜ, ਹੁਣ ਸੇਕਣਗੇ ਧੁੱਪ। ਹੁਣ ਬਈ ਆਪਾਂ ਧੰਮੂ ਨੂੰ ਪਿਆਉਂਦੇ ਲੱਸੀ। ਵੇਖਿਓ ਹੁਣ ਕੀ ਕਰਦਾ ਡੈਡੀ, ਬੁਲਾਈ।
ਤਮੂ
ਆ ਵੇਖੋ, ਹੁਣ ਲੱਸੀ ਪਿਆਉਂਦੇ ਇਹਨੂੰ। ਕੀ ਕੀ ਪਾਉਣਾ ਨਾ ਡੈਡੀ ਲੱਸੀ?
ਲੱਸੀ ਚ ਬੜਾ ਕਾਫ, ਸਰੋਂ ਦਾ ਤੇਲ ਤੇ ਲੂਣ।
ਨੂਣ।
ਹਾਜ਼ਮਾ ਸਹੀ ਰਹਿੰਦਾ ਲੂਣ ਨਾਲ।
ਆ ਵੇਖ, ਰਿੰਗੀ ਜਾਂਦਾ, ਰਿੰਗੀ ਜਾਂਦਾ, ਰਿੰਗੀ ਜਾਂਦਾ, ਰਿੰਗੀ ਜਾਂਦਾ, ਰਿੰਗੀ ਜਾਂਦਾ। ਨਾਲੇ ਬਈ ਤੁਹਾਨੂੰ ਇੱਕ ਹੋਰ ਗੱਲ ਦੱਸਣੀ ਸੀ, ਤੁਹਾਡੀ ਕਿਰਪਾ ਨਾਲ ਬਈ ਆਪਣੇ 3K ਬਹੁਤ ਜਲਦੀ ਹੋ ਗਏ ਕੰਪਲੀਟ।
ਆ ਗਿਆ, ਆ ਗਿਆ, ਆ ਗਿਆ।
ਆ ਗਏ।
ਹਾਂ, 2 ਮਿੰਟ ਰੁਕ ਜਾ ਹੁਣ।
ਆ ਚਲ ਪੀ ਲੱਸੀ ਤੂੰ।
ਇਹ ਆਪਾਂ ਲੱਸੀ ਪੀਣੀ, ਉਹ ਪੀਣੀ ਲੱਗੇ ਤਾਂ ਮਰਿਆ ਪਿਆ। ਇੱਕੋ ਦਿਨਾਂ ਦੇ ਹੈਗੇ ਆ, 2 ਕੁ ਦਿਨਾਂ ਦਾ ਫਰਕ ਹੈ ਉਹ।
ਓ ਪੰਮੂ,
ਹੋਰ 2 ਦਿਨ ਇੱਥੇ ਤਾਂ ਹੈਗੇ। ਉਹ ਠੰਡ ਲੱਗ ਗਈ, ਉਹ ਸ਼ਾਇਦ ਹੀ ਲੱਗੀ ਮੇਰੇ ਹਿਸਾਬ ਤੇ। ਇਤਨਾ ਮੁਸ਼ਕਿਲ ਹੋਇਆ ਪਿਆ ਉਹਦਾ।
ਓ ਮੁੱਦ ਵੀ ਨਾਲਿਆ ਆਪਣਾ,
ਉਹ ਕੇਸੀ ਨਾ ਠੰਡ ਹੈ।
ਨਾਲਿਆ ਕਿਸੇ ਨਿਆਰਾ ਹੁੰਦਾ ਨਾ ਕੇ।
ਹਾਂ, ਬਹੁਤ ਹੋ ਗਿਆ ਅੱਗੇ ਨਾਲ ਤਾਂ।
ਹੋ ਗਿਆ ਹੌਲਾ ਹੌਲਾ।
ਤੇ ਹੁਣ ਖਾਲਾ ਬੋਲਾ ਬੋਲਾ।
ਲੈ।
ਉਧਰ ਭੱਜ ਗਿਆ ਉਹ ਨਾ ਡੈਡੀ। ਪਿੱਛੇ ਪਿੱਛੇ ਤੁਰੀ ਜਾਂਦਾ ਕਿ ਮੈਨੂੰ ਫੇਰ ਲੱਸੀ ਮਿਲੂਗੀ।
ਵੇਹਨੇ ਹੁਣ ਕਿੱਥੇ ਫਿਰਦਾ ਤਾਂ ਡੈਡੀ ਦੇ ਪਿੱਛੇ ਹੀ ਫਿਰਦਾ ਉਦੋਂ ਦਾ। ਆਪਾਂ ਤਾਂ ਘਰੇ ਆ ਗਏ ਸੀ, ਥਾਂ ਧੋਤਾ ਸੀ ਬਈ ਆਪਾਂ ਥਾਂ। ਕਿੱਧਰ ਆੜਿਆ
ਇੱਧਰ ਆ ਗਏ ਵੀ ਪਾਰੜ ਹੈ ਨਾ ਆਪਾਂ।
ਹੈਂ? ਇੱਧਰ ਉੱਧਰ ਨਾਲ ਦੇ ਗੁਆਂਢੀਆਂ ਨੇ ਘਰੇ ਆੜਿਆ। ਐ ਲੂਣਾ, ਐ ਲੂਣਾ, ਲੂਣਾ, ਐ ਨੂਰੀ, ਐ ਰਾ ਤੋਤਾ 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 ਤੋਤਾ। ਕਿਵੇਂ ਆ?
ਹਾਂਜੀ ਬਈ, ਬਰਥਡੇ ਪਾਰਟੀ ਚੱਲ ਪਈ, ਹੋ ਗਈ ਸਟਾਰਟ। ਅੱਜ ਆਪਣੇ ਚੋਬਰ ਦਾ ਬਰਥਡੇ ਸੀ ਤੇ ਉਹਦੇ ਕਰਕੇ ਫਿਰ ਪੇਸਟਰੀਆਂ ਲਿਆਂਦੀਆਂ। ਆਹ ਮੁੰਡੇ ਦਾ ਬਰਥਡੇ ਆ, ਪੇਸਟਰੀਆਂ ਚੱਲੀ ਜਾਣ ਡਈਆਂ ਨੇ, ਦੇਖ ਲਓ। ਤੇ ਆਪਾਂ ਆ ਗਏ ਸੀ ਪੱਠੇ ਵੱਢਣ, ਤਰੇਲ ਤਰੂਲ ਲੱਥ ਹੀ ਚੁੱਕੀ ਆ ਹੁਣ। ਮੈਂ ਕਿਹਾ ਵੱਢਦੇ ਆ, 2 ਵੱਜ ਗਏ ਆ ਤੇ ਫਿਰ ਇਹਨਾਂ ਨੂੰ ਆਪਾਂ ਪਾਵਾਂਗੇ ਕਰਮ ਵਾਲੀਆਂ ਨੂੰ। ਉਹ ਚੱਕਦੇ ਆ ਪੰਡ ਹੁਣ ਆਪਾਂ, ਚੋਬਰ ਚਕਾ ਦੂਗਾ ਆਪਾਂ ਨੂੰ। 3 ਵੱਜ ਕੇ ਆਪਾਂ ਪੱਠੇ ਪਾਤੇ ਸੀ ਇਹਨਾਂ ਨੂੰ ਤੇ ਸੱਜਰਾਂ ਨੂੰ ਆਪਾਂ ਪਾ ਦਿੰਨੇ ਆ ਵੰਡ ਤੇ ਇਹਨਾਂ ਨੂੰ ਪਾ ਦਿੰਨੇ ਆ ਹਰਾ ਤੇ ਤੂੜੀ ਤੇ ਧੰਮੂ ਨੂੰ ਫੀਡ ਤੇ ਨਾਲ ਤੂੜੀ ਖਾਈ ਜਾਂਦੇ ਆਪਣੇ ਜਵਾਨ। ਹਾਂ ਬਾਈ, ਕਰਕੇ ਆਪਾਂ ਰਾਣੀਆਂ ਨੂੰ ਅੰਦਰ ਤੇ ਹੁਣ ਧਾਰਾਂ ਧੂਰਾਂ ਲਈਆਂ ਕੱਢ ਤੇ ਸੁੱਕ ਸੁੱਕ ਖਿਲਾਰਤੀ ਇਹਨਾਂ ਥੱਲੇ ਤੇ ਹੁਣ ਕਰਨਗੇ ਆਰਾਮ ਇਹ ਤੇ ਆਪਾਂ ਉਹਨਾਂ ਟਾਈਮ ਜਾਂਦੇ ਹਾਂ ਦੁੱਧ ਪਾਉਣ। ਚਲੋ ਠੀਕ ਆ ਬਾਈ।
ਉਹ ਨਾ ਦੂਜਾ ਕਹਿੰਦਾ, ਪਾਰਲਰ ਕਹਿੰਦਾ ਲਵਲੀ ਤਾਂ ਮੰਨਦੀ ਨਹੀਂ ਸੀਗੀ।
ਹਾਂਜੀ ਮਿੱਤਰੋ, ਰਾਤ ਦੇ 10 ਵੱਜ ਗਏ ਤੇ ਆਪਾਂ ਜਾਗੋ ਤੋਂ ਹੁਣ ਵਾਪਸੀ ਕੀਤੀ ਆ। ਹੁਣ ਗੇਟ ਖੋਲ੍ਹਦੇ ਆ। ਗੇਟ ਮੈਨੂੰ ਲੱਗਦਾ ਫੋਨ ਲਾ ਘਰੇ ਲਾਉਣਾ ਪੈਣਾ ਉਹਨਾਂ ਨੂੰ, ਨਾ ਹੀ ਉਹ ਖੁੱਲਣਾ। ਫੋਨ ਲਾਈਏ ਮੈਨੂੰ ਆਵਾਜ਼ ਦੇਖਿਆ ਘਰੇ ਸੌਂਗੀ
ਖੋਲੇ ਨਾ ਮੈਨੂੰ ਲੱਗਦਾ ਸੋ ਗਿਆ ਆ
ਸੱਤੇ ਕੀ ਕੰਧ ਟੱਪ ਜਾ ਫਿਰ ਉਧਰ ਦੀ ਖੋਲਦੇ।
ਟੱਪਦਾ।
ਉਹਦੇ ਕੰਧ ਟੱਪੇ ਹੁਣ ਬਈ, ਕੰਧ ਟੱਪ ਕੇ ਜਾਊ ਚਾਚੇ ਕੀ ਤੇ ਫੇਰ ਖੁੱਲੂਗਾ, ਬਾਹਰ ਖੋਲੂ ਜਾ ਕੇ। ਤੇ ਠੰਡ ਬਹੁਤ ਜ਼ਿਆਦਾ ਆ, ਧੁੰਦ ਵੀ ਕਿਤੇ ਕਿਤੇ ਤਾਂ ਟੁਕੜਿਆਂ 'ਚ ਡਿੱਗਦੀ ਹੈ, ਕਿਤੇ ਕਿਤੇ ਤਾਂ ਬਹੁਤ ਆ, ਕਿਤੇ ਕਿਤੇ ਜਮਾਂ ਸਾਫ਼ ਆ ਮੌਸਮ। ਤੇ ਕਿਉਂਕਿ ਆਪਾਂ ਲੈ ਕੇ ਗਏ ਸੀ ਆਪਣੀ ਰਾਣੋ ਤੇ ਇੱਥੇ ਆਪਾਂ ਨੂੰ ਠੰਡ ਵੀ ਠਰ ਵੀ ਗਏ, ਪੂਰਾ ਪੂਰਾ ਠਰ ਗਿਆ। ਚੜ ਗਿਆ, ਚੱਲ ਖੋਲ ਜਾ ਕੇ। ਚਲੋ ਠੀਕ ਹੈ ਮਿੱਤਰੋ, ਗੁੱਡ ਨਾਈਟ, ਸਤਿ ਸ਼੍ਰੀ ਅਕਾਲ, ਧੰਨਵਾਦ। ਆਪਣੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ ਤੇ ਆਪਣੇ ਵਲੌਗ ਤੁਹਾਨੂੰ ਵਧੀਆ ਲੱਗਦੇ ਤਾਂ ਹੁਣ ਆਪਾਂ ਕੋਸ਼ਿਸ਼ ਕਰਿਆ ਕਰਾਂਗੇ ਜਲਦੀ ਤੋਂ ਜਲਦੀ ਵਲੌਗ ਪਾਇਆ ਕਰੀਏ, ਅੱਗੇ ਬਹੁਤ ਟਾਈਮ ਹੋ ਗਿਆ। ਚਲੋ ਠੀਕ ਆ ਮਿੱਤਰੋ, ਹੁਣ ਬਾਹਰ ਖੋਲਦਾ ਆਪਣਾ ਚੋਬਰ ਤੇ ਫਿਰ ਆਪਾਂ ਜਾ ਕੇ ਕੱਪੜੇ ਕੁੱਪੜੇ ਚੇਂਜ ਕਰਕੇ ਤੇ ਸੌਂਦੇ ਆ। ਮਿਲਦੇ ਆ ਤੁਹਾਨੂੰ ਹੁਣ ਆਪਾਂ ਅਗਲੀ ਵੀਡੀਓ 'ਚ, ਕੋਸ਼ਿਸ਼ ਕਰਾਂਗੇ। ਖੁੱਲਦਾ ਨਹੀਂ, ਉਹ ਪਤੰਦਰਾ ਡਰਾਤਾ ਜੀ। ਲੋ ਵੀ ਮਿੱਤਰੋ, ਬਾਹਰ ਆਪਣਾ ਖੁੱਲ ਗਿਆ ਤੇ ਹੁਣ ਆਪਾਂ ਚੱਲਦੇ ਆਂ। Good night.